ਪਰ ਬਣ ਗਿਆ ਜੀ ਮੈਂ, ਹੈ ਨਾ, ਬਣਾ ਤਾ ਉਹਨਾਂ ਨੇ, ਹੈ ਨਾ। ਚਲੋ ਮੈਂ ਹੁਣ ਇੱਥੇ ਹੀ ਆ ਜੀ, ਮੈਂ ਹੈ ਚੌਂਤੀ ਸਾਲ ਹੋ ਗਏ, ਮੈਂ canada ਦਾ ਸਿਟੀਜ਼ਨ ਹਾਂ, ਹੈ ਨਾ। ਮੈਂ ਇੱਥੇ ਦੀ ਵੀ ਓ ਸੀ ਆਈ ਲਈ ਹੋਈ ਹੈ, ਇਸ ਕਰਕੇ ਮੈਂ sarpanch ਬਣਾ ਤਾ ਅਤੇ ਆਪਾਂ ਸੇਵਾ ਕਰਾਂਗੇ ਪੂਰੀ।
ਤਾਂ ਕਿ ਕੋਈ ਬਾਹਰੋਂ ਬੰਦਾ ਆਵੇ ਤਾਂ ਪਤਾ ਲੱਗੇ ਕਿਸੇ ਪਿੰਡ ਵਿੱਚ ਵੜੇ ਆਪਾਂ।
ਪਤਾ ਲੱਗਿਆ ਬਿਲਕੁਲ ਜੀ, ਪਤਾ ਲੱਗੇ ਵੀ ਕਿਹੜਾ sarpanch ਹੈ ਜੀ।
ਤੁਸੀਂ ਪਹਿਲੇ sarpanch ਹੋ ਜਿਨ੍ਹਾਂ ਨੇ ਇੰਨੀ ਵਧੀਆ ਗੱਲ ਕੀਤੀ ਹੈ ਕਿ ਸਾਰੇ ਅ, ਪਿੰਡ ਦੇ ਵਿੱਚ ਫੁੱਲ ਲਵਾਉਣੇ ਆ।
ਦੇਖੋ ਜੀ, ਮੈਂ sarpanch ਤਾਂ ਹੁਣ ਬਣਿਆ, ਮੈਂ ਦਰਖਤ ਪਹਿਲਾਂ ਤੋਂ ਹੀ ਪਿਛਲੇ ਸਾਲ ਵੀ ਲਵਾ ਕੇ ਗਿਆ, ਹੈ ਨਾ, ਅਤੇ ਮੈਂ ਹੁਣ ਵੀ ਲਵਾਊਂਗਾ।
ਹਾਂਜੀ, ਤੁਸੀਂ ਪਿੰਡ ਵਾਸੀਆਂ ਦੀ ਉਮੀਦਾਂ ਤੇ ਕਿੱਦਾਂ ਖਰੇ ਉਤਰੋਗੇ?
ਮੈਂ ਦੇਖੋ ਜੀ, ਜੇ ਮੈਨੂੰ ਗ੍ਰਾਂਟ ਗੌਰਮੈਂਟ ਦੇ ਦੂਗੀ ਤਾਂ ਤਾਂ ਠੀਕ ਆ, ਜੇ ਨਾ ਦਿੱਤੀ ਤਾਂ ਮੈਂ ਆਪਦੇ ਕੋਲੋਂ ਲਾ ਕੇ ਸਭ ਕੁਛ ਕੰਮ ਪਿੰਡ ਦੇ, ਹੈ ਨਾ। ਅੱਗੇ ਤਾਂ ਮੈਂ ਹੈ ਨਹੀਂ ਸੀ ਕੁਛ ਵੀ, ਫੇਰ ਵੀ ਲਵਾਏ ਆ। ਅਤੇ ਮੈਂ ਚਾਰੇ ਗੇਟ ਬਣਾ ਕੇ ਨਾ ਉੱਥੋਂ ਆਪਦੇ ਪਿੰਡ ਦੇ ਸਾਰਾ ਇਹੋ ਜਿਹਾ ਲੱਗੂਗਾ ਵੀ ਕਿਸੇ ਪਿੰਡ ਜਾ ਵੜੇ।
ਮਤਲਬ ਅ, ਪਿੰਡ ਐਂਟਰ ਕਰਦੇ ਸਾਰ ਗੇਟ ਵੀ ਬਣਾਉਂਗੇ।
ਹਾਂਜੀ ਬਿਲਕੁਲ ਜੀ,
ਠੀਕ ਹੈ ਜੀ। ਆਪਾਂ ਗੱਲ ਕਰੀਏ ਸਰ ਜੀ ਐਜੂਕੇਸ਼ਨ ਦੀ, ਇੱਥੇ ਦੇ ਜਿਹੜਾ ਸਰਕਾਰੀ ਸਕੂਲ ਹੈ ਕਿੰਨਵੀਂ ਤੱਕ ਹੈ ਸਰ?
ਹੈ ਪੰਜਵੀਂ ਤੱਕ ਆ ਜੀ ਉਹ।
ਪੰਜਵੀਂ ਤੱਕ ਹੈ।
ਹਾਂਜੀ, ਹੈ ਕੰਪਿਊਟਰ ਸਾਡੇ ਵਧੀਆ, ਟੀਚਰ ਵਧੀਆ ਹੈਗੇ ਆ, ਪਰ ਮੈਂ ਚਾਹੁੰਦਾ ਹੈਗਾ ਕਿ ਉਹਨਾਂ ਨੂੰ ਜੋ ਕੁਛ ਵੀ ਚਾਹੀਦਾ ਤਾਂ ਮੈਂ ਖੁਦ ਲੈ ਕੇ।
ਤੇ
ਸਭ ਸੀਵਰੇਜ ਪਿਆ ਹੋਇਆ, ਸਾਡਾ ਕੰਮ ਥੋੜ੍ਹਾ ਸਕੂਲ ਦਾ ਹੋਣ ਵਾਲਾ, ਥੋੜ੍ਹੇ ਸਿਵੇ ਆ ਅਤੇ ਮੇਰਾ ਛੱਪੜ ਆ ਜਿਹੜਾ ਮੈਂ ਬਾਹਰ ਕੱਢਣਾ।
ਔਰ ਫਿਰ ਛੱਪੜ ਦਾ ਕੀ ਕੰਮ ਹੈ? ਛੱਪੜ ਦੀ ਤਾਂ ਫਿਰ ਲੋੜ ਹੀ ਨਹੀਂ ਹੈ ਸਰ।
ਨਹੀਂ ਜੀ, ਛੱਪੜ ਸੀਵਰੇਜ ਪਾ ਕੇ ਛੱਪੜ 'ਚ ਪਾਇਆ ਹੋਇਆ।
ਅੱਛਾ, ਸੀਵਰੇਜ ਛੱਪੜ 'ਚ ਪਾਇਆ ਹੈ।
ਹਾਂਜੀ, ਮੈਂ ਜਿਹੜਾ ਹੈਗਾ ਚੱਕ ਕੇ ਉਹ ਸੀਵਰੇਜ ਮੈਂ ਆਪਦੀ ਪੰਚਾਇਤ ਵਾਲੀ ਜ਼ਮੀਨ 'ਚ ਲੈ ਕੇ ਜਾਣਾ। ਛੱਪੜ ਸਾਡਾ ਡੇਢ ਕਿੱਲੇ ਦਾ ਜੀ, ਉਹਦੀ ਪਾਰਕ ਬਣਾਉਣੀ ਆਲੇ ਦੁਆਲੇ ਕੋਈ ਇਹੋ ਜਿਹੀ ਸਕੀਮ ਬਣਾ ਕੇ, ਅਤੇ ਮੈਂ ਪਾਣੀ ਸਾਰਾ ਚੱਕ ਕੇ ਬਾਹਰ ਜਾਣਾ, ਉਹਦੀ ਛੱਪੜ ਦੀ ਪਾਰਕ ਬਣਾਉਣੀ। ਪਰ ਜਿਹੜੀ ਆਲੇ ਦੁਆਲੇ ਦੇ ਪਿੰਡ ਆ, ਮੈਂ ਸਾਰੇ sarpanch ਅਸੀਂ ਇਕੱਠੇ ਹੋ ਕੇ ਅਸੀਂ ਸੀ ਪੀ ਨੂੰ ਮਿਲਣ ਵਾਲੇ ਆ, ਉਹ ਸਾਰੀ ਗੱਲ ਕਰਨ ਵਾਲੇ ਆ ਵੀ ਸਾਡੇ ਨਸ਼ਾ ਬੰਦ ਹੋਣਾ ਚਾਹੀਦਾ। ਜੇ ਨਾ ਬੰਦ ਹੋਇਆ ਮੈਂ ਉੱਪਰ ਤੱਕ ਜਾਊਂਗਾ ਜੀ। ਮੈਂ ਕੋਸ਼ਿਸ਼ ਆਹੀ ਕਰਨੀ ਹੈ ਕਿ ਮੈਂ ਸਾਰਿਆਂ ਨੂੰ ਸੁਧਾਰਾਂ। ਮੈਂ sarpanch ਬਣਨ ਤੋਂ ਪਹਿਲਾਂ ਵੀ ਆਹ ਗੱਲ ਮੈਂ ਦੂਜਿਆਂ ਨਾਲ ਕਰ ਚੁੱਕਿਆ ਵੀ ਦੋ ਦੋ ਲੱਖ ਰੁਪਈਆ ਪਾਈਏ ਤਾਂ ਆਪਾਂ ਇਹਨੂੰ ਬਾਹਰ ਕੱਢੀਏ, ਹੈ ਨਾ। ਅਤੇ ਹੁਣ ਤਾਂ ਮੇਰੇ ਹੱਥ ਆ ਗਿਆ ਜੀ, ਹੁਣ ਤਾਂ ਮੈਂ ਕਰੂੰਗਾ ਜੀ, ਹੈ ਨਾ।
ਬਿਲਕੁਲ ਬਿਲਕੁਲ।
ਉਹ 'ਤੇ ਪਾਰਕ ਬਣਾਉਣੀ ਆ,
ਤੇ ਔਰ ਡੇਢ ਕਿੱਲੇ ਦੇ ਵਿੱਚ ਛੱਪੜ ਹੈਗਾ।
ਡੇਢ ਡੇਢ ਦੋ ਕਿੱਲੇ 'ਚ ਹੋਊਗਾ ਜੀ,
ਡੇਢ ਦੋ ਕਿੱਲੇ ਵਿੱਚ, ਡੇਢ ਦੋ ਕਿੱਲੇ ਬਹੁਤ ਹੁੰਦਾ ਮੇਰੇ ਖਿਆਲ ਨਾਲ। ਖਰਚਾ ਵੀ ਕਾਫੀ ਅ, ਅ, ਆ- ਆ- ਆਵੇਗਾ ਕਰੋੜਾਂ ਦੇ ਹਿਸਾਬ ਨਾਲ।
ਆਊਗਾ ਪੰਜਾਹ ਲੱਖ, ਡੇਢ ਲੱਖ, ਦੋ ਜਿੰਨਾ ਵੀ ਆਇਆ, ਦੋ ਲੱਖ ਕਰੋੜ ਆ ਜਾਊ, ਪੰਜਾਹ ਕੁ ਲੱਖ ਆ ਜਾਵੇ, ਆਊਗਾ ਜੀ, ਹੈ ਨਾ, ਉਹ ਕਰਾਂਗੇ ਜੀ।
ਹਾਂ ਆ ਆ ਜਾਂਦਾ ਜੀ, ਬਿਲਕੁਲ ਬਿਲਕੁਲ
ਮੈਂ ਸਾਰਿਆਂ ਦੇ sarpanch ਹਾਂ, ਸਾਰਿਆਂ ਦੇ ਹੀ ਕੰਮ ਕਰਨੇ ਆ। ਮੈਨੂੰ ਆਹ ਨਹੀਂ ਹੈਗਾ ਮੈਨੂੰ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ, ਮੈਂ ਸਾਰਿਆਂ ਦਾ sarpanch ਹਾਂ ਨਾ, ਸਾਰਿਆਂ ਦੇ ਨਾਲ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਜੀਤ ਸਿੰਘ ਔਲਖ। ਇਸ ਵਕਤ ਅਸੀਂ ਹਲਕਾ ਗਿੱਲ ਪਿੰਡ ਬਾੜੇਵਾਲ ਡੋਗਰਾ ਦੇ ਵਿੱਚ ਮੌਜੂਦ ਹੈ। ਸਾਡੇ ਨਾਲ ਮੌਜੂਦ ਨੇ ਜਿਹੜੇ sarpanch ਸਾਹਿਬ ਅ, ਚਮਕੌਰ ਸਿੰਘ ਜੀ, ਜਿਨ੍ਹਾਂ ਨੂੰ ਪਿੰਡ ਵਾਸੀਆਂ ਨੇ ਮਾਣ ਬਖਸ਼ਿਆ ਵਾ, sarpanch ਬਣਾਇਆ ਵਾ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕੁਝ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ। ਕਰਦੇ ਹਾਂ ਆਪਾਂ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਸਭ ਤੋਂ ਪਹਿਲਾਂ ਸਰ ਜੀ, ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ? ਤੁਹਾਨੂੰ ਪਿੰਡ ਵਾਸੀਆਂ ਨੇ ਮਾਣ ਬਖਸ਼ਿਆ ਵਾ, sarpanch ਬਣਾਤਾ, ਨਾਮ ਦੇ ਅੱਗੇ sarpanch ਲੱਗ ਗਿਆ ਵਾ, ਕੀ ਕਹਿਣਾ ਚਾਹੋਗੇ?
ਮੈਂ ਸਾਰਿਆਂ ਨੂੰ ਬਹੁਤ ਬਹੁਤ thank you ਕਰੂੰਗਾ ਜੀ, ਹੈ ਨਾ। ਮੈਨੂੰ sarpanch ਬਣਾਇਆ, ਹੈ ਨਾ, ਪਰ ਬਣ ਗਿਆ ਜੀ ਮੈਂ, ਹੈ ਨਾ, ਬਣਾ ਤਾ ਉਹਨਾਂ ਨੇ, ਹੈ ਨਾ। ਚਲੋ ਮੈਂ ਹੁਣ ਇੱਥੇ ਹੀ ਆ ਜੀ, ਮੈਂ ਹੈ ਚੌਂਤੀ ਸਾਲ ਹੋ ਗਏ, ਮੈਂ canada ਦਾ ਸਿਟੀਜ਼ਨ ਆ, ਹੈ ਨਾ। ਮੈਂ ਇੱਥੇ ਦੀ ਵੀ ਓ ਸੀ ਆਈ ਲਈ ਹੋਈ ਹੈ ਤੇ ਇਸ ਕਰਕੇ ਮੈਂ sarpanch ਬਣਾ ਤਾ ਤੇ ਆਪਾਂ ਸੇਵਾ ਕਰਾਂਗੇ ਪੂਰੀ।
ਠੀਕ ਹੈ ਜੀ। ਇਹ ਜਿਸ ਤਰ੍ਹਾਂ ਕਿ ਪਿੰਡ ਵਾਸੀਆਂ ਨੂੰ ਉਮੀਦਾਂ ਹੁੰਦੀਆਂ ਵਾ, ਠੀਕ ਹੈ ਜੀ, ਕੋਈ ਅਗਰ ਕੋਈ ਵੀ ਆਪਾਂ ਲੀਡਰ ਨੂੰ ਆਪਾਂ ਚੁਣਦੇ ਹਾਂ ਜਾਂ sarpanch ਨੂੰ ਚੁਣਦੇ ਹਾਂ, ਕੋਈ ਵੀ ਲੀਡਰ ਆਪਾਂ ਚੁਣਦੇ ਹਾਂ, ਪਿੰਡ ਵਾਸੀਆਂ ਨੂੰ ਉਮੀਦਾਂ ਹੁੰਦੀਆਂ ਵਾ, ਤੁਸੀਂ ਪਿੰਡ ਵਾਸੀਆਂ ਦੀ ਉਮੀਦਾਂ ਦੇ ਕਿੱਦਾਂ ਖਰੇ ਉਤਰੋਗੇ?
ਹਾਂਜੀ ਹਾਂਜੀ। ਮੈਂ ਦੇਖੋ ਜੀ, ਜੇ ਮੈਨੂੰ ਗ੍ਰਾਂਟ ਗੌਰਮੈਂਟ ਦੇ ਦੂਗੀ ਤਾਂ ਤਾਂ ਠੀਕ ਆ, ਜੇ ਨਾ ਦਿੱਤੀ ਤਾਂ ਮੈਂ ਆਪਦੇ ਕੋਲੋਂ ਲਾ ਕੇ ਸਭ ਕੁਛ ਕੰਮ ਪਿੰਡ ਦੇ ਕਰੂੰਗਾ।
ਠੀਕ ਹੈ ਜੀ। ਅ, ਜਿਸ ਤਰ੍ਹਾਂ ਕਿ ਆਪਾਂ ਗੱਲ ਕਰ ਲਈਏ ਪਿੰਡ ਦੀ ਗੱਲ ਕਰ ਲਈਏ, ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਆ ਜਿਹੜੇ ਹੋ ਚੁੱਕੇ ਨੇ? ਪਹਿਲਾਂ ਆਪਾਂ ਹੋ ਚੁੱਕੇ ਦੀ ਕੰਮ ਕਰ- ਗੱਲ ਕਰਾਂਗੇ।
ਹਾਂਜੀ, ਸਾਡੀਆਂ ਗਲੀਆਂ ਨਾਲੀਆਂ ਸਭ ਕੁਛ ਪੱਕੀਆਂ ਜੀ, ਬਹੁਤ ਵਧੀਆ ਬਣਾਈਆਂ, ਹੈ ਨਾ।
ਹੂੰ
ਸਭ ਸੀਵਰੇਜ ਪਿਆ ਹੋਇਆ। ਸਾਡਾ ਕੰਮ ਥੋੜ੍ਹਾ ਸਕੂਲ ਦਾ ਹੋਣ ਵਾਲਾ, ਥੋੜ੍ਹੇ ਸਿਵੇ ਆ ਅਤੇ ਮੇਰਾ ਛੱਪੜ ਆ ਜਿਹੜਾ ਮੈਂ ਬਾਹਰ ਕੱਢਣਾ।
ਠੀਕ ਹੈ ਜੀ। ਅ, ਜਿਸ ਤਰ੍ਹਾਂ ਤੁਸੀਂ ਕਹਿੰਦੇ ਪਿੰਡ ਦੇ ਵਿੱਚ ਸੀਵਰੇਜ ਬਣਿਆ ਹੋਇਆ ਹੈ, ਠੀਕ ਹੈ ਜੀ, ਔਰ ਫਿਰ ਛੱਪੜ ਦਾ ਕੀ ਕੰਮ ਹੈ?
ਹਾਂਜੀ।
ਛੱਪੜ ਦੀ ਤਾਂ ਫਿਰ ਲੋੜ ਹੀ ਨਹੀਂ ਹੈ ਸਰ।
ਨਹੀਂ, ਛੱਪੜ ਸੀਵਰੇਜ ਪਾ ਕੇ ਛੱਪੜ 'ਚ ਪਾਇਆ ਹੋਇਆ।
ਅੱਛਾ, ਸੀਵਰੇਜ ਛੱਪੜ 'ਚ ਪਾਇਆ ਹੈ।
ਹਾਂਜੀ, ਮੈਂ ਜਿਹੜਾ ਹੈਗਾ ਚੱਕ ਕੇ ਉਹ ਸੀਵਰੇਜ ਮੈਂ ਆਪਦੀ ਪੰਚਾਇਤ ਵਾਲੀ ਜ਼ਮੀਨ 'ਚ ਲੈ ਕੇ ਜਾਣਾ, ਹੈ ਨਾ ਜੀ।
ਠੀਕ ਹੈ ਜੀ।
ਅਤੇ ਬਾਕੀ ਮੇਰਾ ਹੈਗੇ ਫੁੱਲ ਲਵਾਉਣੇ ਆ, ਉਹ ਸੜਕਾਂ 'ਤੇ ਉਹ ਲਵਾਉਣੇ ਆ ਜੀ, ਹੈ ਨਾ। ਚਾਰ ਕੁ ਕੰਮ ਹੈਗੇ ਮੇਰੇ, ਬੜਾ ਵੱਡਾ ਹੈ ਤਾਂ ਕੋਈ ਹੈ ਨਹੀਂ। ਮੈਨੂੰ ਗੌਰਮੈਂਟ ਦੇ ਦੇਵੇ ਤਾਂ ਕੁਛ ਤਾਂ ਠੀਕ ਆ, ਜੇ ਨਾ ਦਊ ਤਾਂ ਮੈਂ ਉਹ ਖੁਦ ਕੋਲੋਂ ਲਾ ਦੇਣੇ।
ਮਤਲਬ ਤੁਸੀਂ ਆਪਣੇ ਪੱਲੋਂ ਖਰਚ ਕੇ ਤੁਸੀਂ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਹੋ, ਮਤਲਬ ਤੁਸੀਂ ਗ੍ਰਾਂਟ ਦੇ ਨਹੀਂ, ਤੁਸੀਂ ਸੇਵਾ ਲਈ ਆਏ ਹੋ sarpanch.
ਬਿਲਕੁਲ ਜੀ, ਬਿਲਕੁਲ ਸੇਵਾ ਲਈ ਆਇਆ ਜੀ ਮੈਂ।
ਠੀਕ ਹੈ ਜੀ,
ਕੋਈ ਗ੍ਰਾਂਟ ਗਰੂੰਟ ਦੀ ਮਿਲੂ, ਮੈਂ ਤੁਹਾਨੂੰ ਕਹਾਂ ਮਿਲ ਗਈ ਤਾਂ ਠੀਕ ਆ, ਜੇ ਨਾ ਮਿਲੀ ਆਹ ਕੰਮ ਹੋਣਗੇ ਜੀ।
ਕੰਮ ਹੋਣਗੇ।
ਬਿਲਕੁਲ।
ਅਹ ਜਿਸ ਤਰ੍ਹਾਂ ਕਿ ਪਿੰਡ ਦੇ ਵਿੱਚ ਆਪਾਂ ਗੱਲ ਕਰੀਏ, ਕਿੰਨੇ ਕੁ ਟੋਟਲ ਘਰ ਨੇ?
ਘਰ ਸਾਡੇ ਮੈਨੂੰ ਲੱਗਦਾ ਪੰਜਾਹ ਕੁ ਹੋਣੇ ਜੀ।
ਪੰਜਾਹ ਘਰ।
ਹਾਂਜੀ
ਪੰਜਾਹ ਘਰ ਦੇ ਵਿੱਚ ਸਰ ਛੱਪੜ ਦੀ ਗੱਲ ਕਰੀਏ, ਛੱਪੜ ਕਿੱਡਾ ਗਾ?
ਹਾਂਜੀ। ਛੱਪੜ ਸਾਡਾ ਡੇਢ ਕਿੱਲੇ ਦਾ ਜੀ, ਉਹਦੀ ਪਾਰਕ ਬਣਾਉਣੀ ਆਲੇ ਦੁਆਲੇ, ਕੋਈ ਇਹੋ ਜਿਹੀ ਸਕੀਮ ਬਣਾ ਕੇ ਅਤੇ ਮੈਂ ਪਾਣੀ ਸਾਰਾ ਚੱਕ ਕੇ ਬਾਹਰ ਜਾਣਾ, ਉਹਦੀ ਛੱਪੜ ਦੀ ਪਾਰਕ ਬਣਾਉਣੀ, ਉਹਤੇ ਫੁੱਲ ਬ ਫੁੱਲ ਬੂਟੇ ਲਾਉਣੇ ਉੱਥੇ।
ਤੇ ਛੱਪੜ ਛੱਪੜ ਓਵਰਫਲੋ ਵਗੈਰਾ, ਜਿਸ ਤਰ੍ਹਾਂ ਬਾਰਿਸ਼ ਪੈਂਦੀ ਹੈ ਜਾਂ ਕੁਛ ਪੈਂਦਾ, ਛੱਪੜ ਕੋਈ ਓਵਰਫਲੋ ਤਾਂ ਨਹੀਂ ਹੁੰਦਾ?
ਨਹੀਂ, ਹਲੇ ਤੱਕ ਤਾਂ ਨਹੀਂ ਹੋਇਆ, ਪਹਿਲਾਂ ਹੋ ਜਾਂਦਾ ਸੀ ਪਰ ਹੁਣ ਨਹੀਂ ਹੁੰਦਾ ਉਹ ਨਾ। ਪਰ ਹੁਣ ਉਹਨੂੰ ਮੁਸ਼ਕ, ਉਹਦੀ ਸਮੈਲ ਜਾਂ ਬੱਚੇ ਬਿਮਾਰ ਹੋਣ ਦਾ ਬਹੁਤ ਡਰ ਆ।
ਅਹ ਛੱਪੜ ਦੇ ਨਾਲ।
ਬਹੁਤ ਗੰਦਾ ਹੋ ਗਿਆ ਛੱਪੜ, ਹੈ ਨਾ। ਅੱਗੇ ਹੁੰਦਾ ਸੀ ਸਾਫ਼ ਜੀ, ਹੁਣ ਪੈਂਦਾ ਗੋਹਾ ਉਹ 'ਚ। ਉਹ ਸਾਰਾ ਗੋਹਾ ਸਾਰਿਆਂ ਦਾ ਬੰਦ ਕਰਾਉਣਾ, ਜਿਹੜਾ ਵੀ ਪਾਉਂਦਾ ਕੋਈ ਗੰਦ ਉਹ 'ਚ ਉਹ ਬੰਦ ਕਰਾਉਣਾ ਅਤੇ ਛੱਪੜ ਵੀ ਬਾਹਰ ਲੈ ਕੇ ਜਾਣਾ।
ਠੀਕ
ਹੈ ਨਾ ਜੀ, ਅਤੇ ਆਲੇ ਦੁਆਲੇ ਉੱਥੇ ਪਾਰਕ ਬਣਾ ਕੇ ਉਹਦੇ ਫੁੱਲ ਫਲ ਬੈਠਣ ਨੂੰ ਬਣਾਉਣਾ।
ਅ, ਮੈਨੂੰ ਆਹ ਸੋਚ ਬੜੀ ਵਧੀਆ ਲੱਗੀ ਹੈ ਕਿ ਤੁਸੀਂ ਅ, ਫੁੱਲ ਲਵਾਉਣੇ ਆ ਸਾ- ਸਾਰੇ ਪਿੰਡ ਦੇ ਵਿੱਚ ਹੀ ਤੁਸੀਂ।
ਹਾਂਜੀ, ਸਾਰੇ ਪਿੰਡ 'ਚ ਲਵਾਉਣੇ ਆ ਜੀ, ਸਾਰੇ ਪਿੰਡ 'ਚ ਫੁੱਲ ਲਾਉਣੇ ਆ।
ਠੀਕ ਹੈ ਜੀ।
ਜਿੱਥੇ ਮੇਰੀ ਜੂਹ ਸ਼ੁਰੂ ਹੋ ਜੂਗੀ, ਉਹ ਸਾਰੇ ਰੋਡਾਂ 'ਤੇ ਵੀ ਫੁੱਲ ਲਵਾਉਣੇ ਜੀ।
ਤੇ ਫੁੱਲ ਲੱਗਣਗੇ ਤਾਂ ਕਿ ਕੋਈ ਬਾਹਰੋਂ ਬੰਦਾ ਆਵੇ ਤਾਂ ਪਤਾ ਲੱਗੇ ਕਿਸੇ ਪਿੰਡ ਵਿੱਚ ਵੜੇ ਆਪਾਂ।
ਹਾਂਜੀ, ਪਤਾ ਲੱਗਿਆ ਬਿਲਕੁਲ ਜੀ, ਪਤਾ ਲੱਗੇ ਵੀ ਕਿਹੜਾ sarpanch ਹੈ ਇੱਥੇ।
ਇਸ ਤਰ੍ਹਾਂ ਕਿ ਅ, ਪਿੰਡ ਵਾਸੀਆਂ ਤੁਸੀਂ ਕੋਈ ਵੀ ਬਾਹਰੋਂ ਆਉਂਦਾ ਪਤਾ ਲੱਗੇ ਕੋਈ ਪਿੰਡ ਦੇ ਵਿੱਚ ਵੜ ਰਿਹਾ। ਮੈਂ ਇਹਨਾਂ ਕਿ ਹਾਲੇ ਤੱਕ ਕਿਸੇ ਨੇ ਇਹ ਗੱਲ ਕੀਤੀ ਨਹੀਂ ਫੁੱਲਾਂ ਵਾਲੀ, ਤੁਸੀਂ ਪਹਿਲੇ sarpanch ਹੋ ਜਿਨ੍ਹਾਂ ਨੇ ਇੰਨੀ ਵਧੀਆ ਗੱਲ ਕੀਤੀ ਹੈ ਕਿ ਸਾਰੇ ਅ, ਪਿੰਡ ਦੇ ਵਿੱਚ ਫੁੱਲ ਲਵਾਉਣੇ ਆ।
ਬਿਲਕੁਲ। ਹਾਂਜੀ, ਦੇਖੋ ਜੀ, ਮੈਂ sarpanch ਤਾਂ ਹੁਣ ਬਣਿਆ, ਮੈਂ ਦਰਖਤ ਪਹਿਲਾਂ ਤੋਂ ਹੀ ਪਿਛਲੇ ਸਾਲ ਵੀ ਲਵਾ ਕੇ ਗਿਆ, ਹੈ ਨਾ, ਅਤੇ ਮੈਂ ਹੁਣ ਵੀ ਲਵਾਊਂਗਾ, ਹੈ ਨਾ।
ਹਾਂਜੀ।
ਅੱਗੇ ਤਾਂ ਮੈਂ ਹੈ ਨਹੀਂ ਸੀ ਕੁਛ ਵੀ, ਫਿਰ ਵੀ ਲਵਾਏ ਆ। ਅਤੇ ਮੈਂ ਚਾਰੇ ਗੇਟ ਬਣਾ ਕੇ ਨਾ ਉੱਥੋਂ ਆਪਦੇ ਪਿੰਡ ਦੇ ਸਾਰਾ ਇਹੋ ਜਿਹਾ ਲੱਗੂਗਾ ਵੀ ਕਿਸੇ ਪਿੰਡ ਜਾ ਵੜਿਆ।
ਮਤਲਬ ਅ, ਪਿੰਡ ਐਂਟਰ ਕਰਦੇ ਸਾਰ ਗੇਟ ਵੀ ਬਣਾਉਂਗੇ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਆਪਾਂ ਗੱਲ ਕਰੀਏ ਸਰ ਜੀ ਐਜੂਕੇਸ਼ਨ ਦੀ, ਇੱਥੇ ਦੇ ਜਿਹੜਾ ਸਰਕਾਰੀ ਸਕੂਲ ਹੈ ਕਿੰਨਵੀਂ ਤੱਕ ਹੈ ਸਰ?
ਹੈ ਪੰਜਵੀਂ ਤੱਕ ਆ ਜੀ ਉਹ।
ਪੰਜਵੀਂ ਤੱਕ ਹੈ।
ਹਾਂਜੀ, ਹੈ ਕੰਪਿਊਟਰ ਸਾਡੇ ਵਧੀਆ, ਟੀਚਰ ਵਧੀਆ ਹੈਗੇ ਆ, ਪਰ ਮੈਂ ਚਾਹੁੰਦਾ ਹੈਗਾ ਕਿ ਉਹਨਾਂ ਨੂੰ ਜੋ ਕੁਛ ਵੀ ਚਾਹੀਦਾ ਤਾਂ ਮੈਂ ਖੁਦ ਲੈ ਕੇ ਦਊਂਗਾ।
ਤੇ ਤੇ ਸਰ ਅ, ਜਿਹੜਾ ਪੰਜਵੀਂ ਤੱਕ ਸਕੂਲ ਹੈ, ਪੰਜਵੀਂ ਤੋਂ ਬਾਅਦ ਜਿਹੜੇ ਪਿੰਡ ਦੇ ਬੱਚੇ ਨੇ ਉਹ ਬਾਹਰ ਜਾਂਦੇ ਹੋਣਗੇ ਪੜ੍ਹਨ ਲਈ, ਅੱਠਵੀਂ, ਦਸਵੀਂ, ਬਾਰ੍ਹਵੀਂ।
ਹਾਂਜੀ, ਬਿਲਕੁਲ।
ਤੇ ਤੁਸੀਂ ਕੋਸ਼ਿਸ਼ ਨਹੀਂ ਕਰੋਗੇ ਜਿਹੜਾ ਪੰਜਵੀਂ ਜਿਹੜਾ ਸਕੂਲ ਆ ਉਹਨੂੰ ਦਸਵੀਂ ਬਾਰ੍ਹਵੀਂ ਦਾ ਕੀਤਾ ਜਾਵੇ?
ਨਹੀਂ, ਦੇਖੋ ਜੀ, ਕਰ ਤਾਂ ਦਈਏ ਜੀ, ਬੱਚੇ ਬਹੁਤ ਥੋੜ੍ਹੇ ਆ।
ਹਾਂ
ਹੁਣ ਆਉਂਦੇ ਟਾਈਮ ਨੂੰ ਸਾਡੇ ਕਲੋਨੀਆਂ ਬਣਨ ਲੱਗੀਆਂ, ਸਾਰਾ ਕੁਝ ਹੋਣ ਲੱਗਿਆ, ਫਿਰ ਸਕੂਲ ਵੀ ਵੱਡਾ ਮੰਗ ਵੀ ਲਵਾਂਗੇ ਨਾ ਜੀ।
ਹਾਂ ਹਾਂ ਬਿਲਕੁਲ।
ਪਰ ਇਸ ਟਾਈਮ ਇਹ ਲੱਗਦਾ ਨਹੀਂ ਵੀ ਲੋੜ ਆ ਉਹਦੀ, ਕਿਉਂਕਿ ਬੱਚੇ ਤੀਹ ਕੁ ਸਾਡੇ ਚਾਲੀ ਹੋਣੇ ਆ, ਤੀਹ ਚਾਲੀ ਬੱਚੇ ਹੋਣੇ ਆ, ਹੈ ਨਾ ਜੀ।
ਮੰਨ ਲਓ ਟੋਟਲ ਠੀਕ ਬੱਚੇ ਨੇ। ਠੀਕ ਹੈ ਜੀ। ਤੇ ਆਪਾਂ ਗੱਲ ਕਰ ਲਈਏ ਸਰ ਜੀ, ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਵਗੈਰਾ ਹੈ?
ਨਹੀਂ ਜੀ, ਡਿਸਪੈਂਸਰੀ ਵਾਲੀ ਲੱਡੂ ਵਾਲਾ, ਅਤੇ ਮੈਂ ਸੋਚ ਰਿਹਾ, ਮੇਰੇ ਨਾਲ ਗੱਲ ਵੀ ਉਹ ਚੱਲ ਰਹੀ ਹੈ ਕਿ ਸ਼ਾਇਦ ਅਸੀਂ ਪਿੰਡ ਲੈ ਆਈਏ
ਅੱਛਾ ਜੀ, ਦੇਖੋ ਕੋਈ ਬੰਦੇ ਨੂੰ ਕੋਈ ਹਲਕਾ ਫੁਲਕਾ ਬੁਖਾਰ ਹੁੰਦਾ ਜਾਂ ਕੁਛ ਹੁੰਦਾ, ਉਹਦੇ ਟ੍ਰੀਟਮੈਂਟ ਲਈ ਵੀ ਅ, ਬਾਹਰ ਜਾਣਾ ਪੈਂਦਾ, ਯਾਨੀ ਕਿ ਲਾਡੋਵਾਲ ਜਾਣਾ ਪੈਂਦਾ, ਇੱਥੋਂ ਦੋ ਤਿੰਨ ਕਿਲੋਮੀਟਰ ਹੋਵੇਗਾ।
ਜੀ।
ਠੀਕ ਹੈ, ਦੋ ਤਿੰਨ ਕਿਲੋ।
ਬਿਲ ਬਿਲਕੁਲ ਜੀ, ਹਾਂਜੀ
ਤੁਸੀਂ ਨਹੀਂ ਚਾਹੁੰਦੇ ਵੀ ਜਿਹੜਾ ਜਿਹੜੇ ਲੋਕ ਬਾਹਰ ਜਾਂਦੇ ਨੇ, ਕਿਉਂਕਿ ਡਿਸਪੈਂਸਰੀ ਵਿੱਚ ਤਾਂ ਮੋਸਟਲੀ ਜਿਹੜੀ ਮਾਤਰ ਸਾਥੀ ਬੰਦਾ ਹੀ ਜ਼ਿਆਦਾਤਰ ਜਾਂਦਾ ਵਾ, ਤੇ ਤੁਸੀਂ ਨਹੀਂ ਚਾਹੁੰਦੇ ਕਿ ਜਿਹੜੇ ਲੋਕ ਜਿਹੜੇ ਅ, ਮਾਤਰ ਸਾਥੀ ਬੰਦੇ ਬਾਹਰ ਜਾਂਦੇ ਨੇ ਉਹ ਇੱਥੇ ਹੀ ਟ੍ਰੀਟਮੈਂਟ ਕਰਾਉਣ, ਡਿਸਪੈਂਸਰੀ ਹੋਵੇ?
ਜੀ। ਨਹੀਂ, ਡਿਸਪੈਂਸਰੀ ਜਿਹੜੀ ਲੱਡੂ ਵਾਲੀ ਆ ਨਾ ਜੀ, ਉਹ ਮੇਰਾ ਦੋਸਤ ਆ ਸਰ, ਉੱਥੇ ਵੀ ਡਾਕਟਰ ਹੈ ਨਾ, ਅਤੇ ਉਹ ਉਹ ਨਹੀਂ ਮੈਨੂੰ ਸੁਝਾਅ ਦਿੱਤਾ, ਕਹਿੰਦਾ ਆਪਾਂ ਤੁਹਾਡਾ ਥੋੜ੍ਹਾ ਛੋਟਾ ਬਣਾ ਦਿੰਦੇ ਹਾਂ ਪਿੰਡ ਦੇ ਵਿੱਚ।
ਮੈਂ ਡਿਸਪੈਂਸਰੀ ਬਣਾ ਦਿੰਦੇ ਹਾਂ।
ਹਾਂਜੀ, ਹੈ ਨਾ,
ਠੀਕ ਹੈ ਜੀ। ਮਤਲਬ ਤੁਹਾਡੇ ਸੋਚ ਵਿੱਚ ਹੈ ਵੀ ਪਿੰਡ ਦੇ ਵਿੱਚ ਡਿਸਪੈਂਸਰੀ ਹੈ।
ਮੇਰੇ ਹੈਗਾ ਜੀ, ਬਿਲਕੁਲ ਹੈ, ਮੇਰੇ ਬਿਲਕੁਲ ਬਹੁਤ ਕੁਛ ਆ ਜੀ ਇਹ ਸੋਚ।
ਠੀਕ ਹੈ ਜੀ।
ਆਹ ਚੀਜ਼ਾਂ ਉਹ ਦੱਸ ਰਹੇ ਆ ਕਿ ਜਿਹੜੀਆਂ ਮੇਰੇ ਮੌਕੇ 'ਤੇ ਕਰਨ ਵਾਲੀਆਂ।
ਠੀਕ ਹੈ ਜੀ।
ਸੋਚਦਾ ਮੈਂ ਪਿੰਡ ਨੂੰ ਬਹੁਤ ਅੱਗੇ ਲੈ ਕੇ ਜਾਣਾ ਜੀ।
ਅੱਗੇ ਲੈ ਕੇ ਜਾਣਾ। ਇੱਕ ਸਰ ਗੱਲ ਕਰੀਏ ਅ, ਪਿੰਡ ਦੇ ਵਿੱਚ ਸਟਰੀਟ ਲਾਈਟ ਵਗੈਰਾ ਹੈ? ਕਿਉਂਕਿ ਸਟਰੀਟ ਲਾਈਟ ਤੋਂ ਬਗੈਰ ਤਾਂ, ਕਿਉਂਕਿ ਅ, ਪਿੰਡਾਂ ਮੈਂ ਦੇਖਿਆ ਮੋਸਟਲੀ ਜ਼ਿਆਦਾਤਰ ਅ, ਹਨੇਰਾ ਬਹੁਤ ਹੋ ਛੇਤੀ ਅ, ਹੋ- ਹਨੇਰਾ ਬਹੁਤ ਲੱਗਦਾ ਵਾ, ਔਰ ਸਟਰੀਟ ਲਾਈਟ ਤਾਂ ਜ਼ਰੂਰੀ ਹੁੰਦੀ ਹੈ ਪਿੰਡਾਂ ਵਿੱਚ ਕਿਉਂਕਿ
ਸਟਰੀਟ ਲਾਈਟਾਂ ਜੀ, ਮੈਨੂੰ ਉੱਤੋਂ ਉਹਨਾਂ ਨੇ ਵੀ ਕਹਿ ਤਾ, ਐਮ ਐਲ ਏ ਸਾਹਿਬ ਨੇ ਮੈਨੂੰ ਕੱਲ੍ਹ ਕੱਲ੍ਹ ਹੀ ਸੀ ਉਹਨਾਂ ਦੇ ਨਾਲ ਮੈਂ, ਉਹਨਾਂ ਨੇ ਮੈਨੂੰ ਕਿਹਾ ਸਟਰੀਟ ਲਾਈਟਾਂ ਜੋ ਕੁਛ ਤੈਨੂੰ ਚਾਹੀਦਾ ਮੈਨੂੰ ਦੱਸ, ਮੈਂ ਤੈਨੂੰ ਭੇਜੂਗਾ, ਹੈ ਨਾ। ਅਤੇ ਆਪਾਂ ਉਸ ਚੀਜ਼ ਲਈ ਹੁਣ ਤੋਂ ਹੀ ਸਟਾਰਟ ਆ, ਹਾਲੇ ਮੈਨੂੰ ਚਾਰਜ ਮਿਲਣਾ, ਉਹ ਤੋਂ ਪਹਿਲਾਂ ਤੋਂ ਮੈਂ ਕੰਮ ਸ਼ੁਰੂ ਕਰਤਾ ਜੀ।
ਮੈਂ ਇੱਕ ਅੱਜ ਕੱਲ੍ਹ ਜਿਹੜੇ ਨੌਜਵਾਨ ਪੀੜ੍ਹੀ ਹੈ, ਦਸਾਂ ਦਸਾਂ ਬਾਰਾਂ ਸੋਰੀ ਵੀਹ ਵੀਹ ਬਾਈ ਬਾਈ ਸਾਲ ਦੇ ਜਿਹੜੇ ਜਵਾਕ ਨੇ ਉਹ ਨਸ਼ਾ ਕਰਦੇ ਨੇ।
ਹਾਂਜੀ,
ਠੀਕ ਹੈ, ਔਰ ਨਸ਼ਾ ਵੀ ਸਟਰੋਂਗ ਵਾਲਾ ਨਸ਼ਾ ਗੱਲ ਕਰ ਲਈਏ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਟੀਕਾ, ਟੀਕਾ, ਹਾਂ ਟੀਕਾ ਲਾਉਂਦੇ ਨੇ।
ਚਿੱਟਾ ਚਿੱਟਾ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਪਿੰਡ ਦੇ ਵਿੱਚ ਪਾਰਕ ਹੋਣੀ ਚਾਹੀਦੀ ਜਿਹਦੇ ਵਿੱਚ ਜਿਮ ਹੋਣਾ ਚਾਹੀਦਾ ਹੈ, ਅ, ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ੇ ਤੋਂ ਅ, ਜਿਹੜਾ ਧਿਆਨ ਨਸ਼ੇ ਤੋਂ ਹਟ ਕੇ ਜਿਮ ਵੱਲ ਜਾਵੇ, ਪਾਰਕ ਵੱਲ ਜਾਵੇ?
ਸਾਡੇ ਜਿਮ ਹੈਗਾ ਜੀ, ਸਾਡੇ ਕੋਈ ਪਿੰਡ 'ਚ ਨਸ਼ਾ ਨਹੀਂ ਕਰਦਾ, ਪਰ ਜਿਹੜੇ ਆਲੇ ਦੁਆਲੇ ਦੇ ਪਿੰਡ ਆ, ਮੈਂ ਸਾਰੇ sarpanch ਅਸੀਂ ਇਕੱਠੇ ਹੋ ਕੇ ਅਸੀਂ ਸੀਪੀ ਨੂੰ ਮਿਲਣ ਵਾਲੇ ਆ, ਉਹ ਸਾਰੀ ਗੱਲ ਕਰਨ ਵਾਲੇ ਆ ਵੀ ਸਾਡੇ ਨਸ਼ਾ ਬੰਦ ਹੋਣਾ ਚਾਹੀਦਾ। ਜੇ ਨਾ ਬੰਦ ਹੋਇਆ, ਮੈਂ ਉੱਪਰ ਤੱਕ ਜਾਊਂਗਾ ਜੀ। ਮੈਂ ਕੋਸ਼ਿਸ਼ ਆਹੀ ਕਰਨੀ ਹੈ ਕਿ ਮੈਂ ਸਾਰਿਆਂ ਨੂੰ ਸੁਧਾਰਾਂ।
ਬਿਲਕੁਲ ਬਿਲਕੁਲ।
ਬਿਲਕੁਲ।
ਕੀ ਲੱਗਦਾ ਹੋਰ ਤੁਹਾਡੇ ਕਿਹੜਾ ਲੱਗਦਾ ਵੀ ਤੁਹਾਨੂੰ ਵੀ ਇਹ ਵਿਕਾਸ, ਕਿਹੜਾ ਤੁਹਾਡੀ ਨਿਗਾਹ ਵਿੱਚ ਕੋਈ ਹੋਰ ਜਿਹੜਾ ਵਿਕਾਸ ਰਹਿ ਗਿਆ ਵੀ ਇਹ ਵੀ ਵਿਕਾਸ ਹੋਣਾ ਚਾਹੀਦਾ ਵਾ?
ਸਾਡਾ ਤਕਰੀਬਨ ਤਕਰੀਬਨ ਜੀ ਸਾਰਾ ਕੁਝ ਹੋਇਆ ਪਿੰਡ 'ਚ, ਜਿਹੜਾ ਕਿ ਤੁਹਾਨੂੰ ਦੱਸਿਆ ਰਹਿੰਦਾ ਹੈ ਨਾ ਜੀ। ਜੇ ਕੋਈ ਮੇਰੇ ਹੋਰ ਵੀ ਆਇਆ, ਇੱਕ ਗਰਾਊਂਡ ਆ ਜਾਂ ਮੈਂ ਪੱਟ ਕੇ ਉਹ ਛੱਪੜ ਬਾਹਰ ਲੈ ਕੇ ਜਾਣਾ ਪੰਚਾਇਤ ਵਾਲੀ ਜ਼ਮੀਨ 'ਚ, ਉਹ ਮੇਰੇ ਹੈਗਾ ਜੀ ਦਿਮਾਗਾਂ 'ਚ।
ਉਹ ਮਤਲਬ
ਮੈਂ ਚਾਰ ਪੰਜ ਚੀਜ਼ਾਂ ਨੇ ਮੇਰੇ ਪੱਕੀਆਂ ਹੈਗੀਆਂ।
ਇੱਕ ਤੁਹਾਡਾ
ਸਾਰਿਆਂ ਨਾਲੋਂ ਵੱਡਾ ਕੰਮ ਹੈਗਾ ਸਾਡਾ ਜਿਹੜਾ ਮੈਂ ਨਸ਼ਾ ਬੰਦ ਕਰਾਉਣਾ ਏਰੀਏ ਦਸਾਂ ਪਿੰਡਾਂ 'ਚੋਂ, ਹੈ ਨਾ ਜੀ।
ਨਸ਼ਾ ਬੰਦ ਜੀ, ਇੱਕ ਕੋਈ ਜਿਸ ਤਰ੍ਹਾਂ ਕੋਈ ਤੁਸੀਂ sarpanch ਬਣਨ ਤੋਂ ਪਹਿਲਾਂ ਇੱਕ ਬੰਦੇ ਦਾ ਡ੍ਰੀਮ ਪ੍ਰੋਜੈਕਟ ਹੁੰਦਾ, ਕੋਈ ਸੁਪਨਾ ਹੁੰਦਾ, ਅਗਰ ਮੈਂ sarpanch ਬਣਾਂਗਾ ਤੇ ਮੈਂ ਉਸ sarpanch ਬਣਨ ਦੇ ਨਾਲ ਨਾਲ ਮੈਂ ਆਹ ਕੰਮ ਪਹਿਲ ਦੇ ਆਧਾਰ ਤੇ ਮੈਂ ਕਰਾਉਣਾ ਹੀ ਕਰਾਉਣਾ, ਤਾਂ ਕਿ ਜਿਹਨੂੰ ਲੋਕ ਤੁਹਾਨੂੰ ਆਉਣ ਵਾਲੇ ਸਮੇਂ 'ਚ ਵੀ ਯਾਦ ਰੱਖਣ।
ਹਾਂਜੀ,
ਕਿਹੜਾ ਡ੍ਰੀਮ ਪ੍ਰੋਜੈਕਟ ਹੈ ਤੁਹਾਡਾ?
ਸਾਰਿਆਂ ਨੂੰ ਮੇਰਾ ਹੈਗਾ ਜੀ ਛੱਪੜ।
ਛੱਪੜ ਦਾ।
ਛੱਪੜ ਬਹੁਤ ਗੰਦਾ ਸਾਡਾ, ਉਹਦੇ ਬਹੁਤ ਸਮੈਲ ਆਉਂਦੀ ਹੈ। ਮੈਂ sarpanch ਬਣਨ ਤੋਂ ਪਹਿਲਾਂ ਵੀ ਆਹ ਗੱਲ ਮੈਂ ਦੂਜਿਆਂ ਨਾਲ ਕਰ ਚੁੱਕਿਆ ਵੀ ਦੋ ਦੋ ਲੱਖ ਰੁਪਈਏ ਪਾਈਏ ਤਾਂ ਆਪਾਂ ਇਹਨੂੰ ਬਾਹਰ ਕੱਢੀਏ, ਹੈ ਨਾ। ਤੇ ਹੁਣ ਤਾਂ ਮੇਰੇ ਹੱਥ ਆ ਗਿਆ ਜੀ, ਹੁਣ ਤਾਂ ਮੈਂ ਕਰੂੰਗਾ ਜੀ, ਹੈ ਨਾ।
ਬਿਲਕੁਲ ਬਿਲਕੁਲ।
ਉਹ 'ਤੇ ਪਾਰਕ ਬਣਾਉਣੀ ਆ।
ਤੇ ਔਰ ਡੇਢ ਕਿੱਲੇ ਦੇ ਵਿੱਚ ਛੱਪੜ ਹੈਗਾ, ਡੇਢ ਦੋ ਕਿੱਲੇ ਵਿੱਚ, ਡੇਢ ਦੋ ਕਿੱਲੇ ਬਹੁਤ ਹੁੰਦਾ ਮੇਰੇ ਖਿਆਲ ਨਾਲ, ਖਰਚਾ ਵੀ ਕਾਫੀ ਆਵੇਗਾ, ਕਰੋੜਾਂ ਦੇ ਹਿਸਾਬ ਨਾਲ।
ਡੇਢ ਡੇਢ ਦੋ ਕਿੱਲੇ 'ਚ ਹੋਊਗਾ ਜੀ, ਆਊਗਾ ਪੰਜਾਹ ਲੱਖ, ਡੇਢ ਲੱਖ, ਦੋ ਜਿੰਨਾ ਵੀ ਆਇਆ, ਦੋ ਲੱਖ ਕਰੋੜ ਆ ਜਾਵੇ, ਪੰਜਾਹ ਕੁ ਲੱਖ ਆ ਜਾਵੇ, ਆਊਗਾ ਜੀ, ਹੈ ਨਾ, ਉਹ ਕਰਾਂਗੇ ਜੀ।
ਹਾਂ ਹਾਂ ਆ ਜਾਏਗਾ ਜੀ, ਬਿਲਕੁਲ ਬਿਲਕੁਲ। ਤੇ ਤੁਸੀਂ ਹੁਣ ਲਾਸਟ ਵਿੱਚ ਇਹ ਹੈ ਕਿ ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਧੰਨਵਾਦ, ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੁੰਦੇ ਹੋ?
ਮੈਂ ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ। ਮੇਰੇ ਸਾਰੇ ਕੋਈ ਵੱਡੇ ਆ, ਕੋਈ ਛੋਟੇ ਆ, ਪਿਆਰ ਬਖਸ਼ਿਆ, ਮੇਰੇ 'ਤੇ ਸਹਿਮਤੀ ਹੁੰਦੀ ਸੀ, ਹੈ ਨਾ। ਵੋਟਾਂ ਸਾਡੇ ਤਾਂ ਪਈਆਂ ਮੈਂਬਰੀ ਕਰਕੇ, ਹੈ ਨਾ ਜੀ।
ਠੀਕ ਹੈ ਜੀ,
ਅਤੇ ਮੈਂ ਹੁਣ ਇਹਨਾਂ ਨਾਲ ਆ ਜੀ ਸਾਰਿਆਂ ਦੇ, ਅਤੇ ਮੈਨੂੰ ਮੈਂ ਸਾਰਿਆਂ ਦੇ sarpanch ਹਾਂ, ਸਾਰਿਆਂ ਦੇ ਹੀ ਕੰਮ ਕਰਨੇ ਆ।
ਠੀਕ ਹੈ ਜੀ,
ਮੈਨੂੰ ਆਹ ਨਹੀਂ ਹੈਗਾ ਮੈਨੂੰ ਕਿਹਨੇ ਵੋਟ ਪਾਈ ਹੈ, ਕਿਹਨੇ ਨਹੀਂ ਪਾਈ। ਮੈਂ ਸਾਰਿਆਂ ਦਾ sarpanch ਹਾਂ ਨਾ, ਸਾਰਿਆਂ ਦੇ ਨਾਲ ਆ ਬਸ।
ਬਿਲਕੁਲ। ਬਹੁਤ ਬਹੁਤ ਵਧੀਆ ਗੱਲ ਕੀਤੀ ਹੈ ਵੀ ਇਹ ਗੱਲ ਤਾਂ ਬਹੁਤ ਵਧੀਆ ਵੀ ਇਹ ਨਹੀਂ ਹੈਗਾ ਵੀ ਕਿਹਨੇ ਵੋਟ ਪਾਈ ਕਿਹਨੇ ਨਹੀਂ, ਉਹਦਾ ਹੀ ਕੰਮ ਕਰਨਾ ਜਿਹਨੇ ਵੋਟ ਪਾਈ ਹੈ, ਜਿਹਨੇ ਨਹੀਂ ਪਾਈ ਉਹਦਾ ਕੰਮ ਨਹੀਂ ਕੰਮ।
ਹਾਂਜੀ ਹਾਂਜੀ।
ਬਹੁਤ ਵਧੀਆ ਸੋਚ ਤੁਹਾਡੀ। ਹੁਣ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਹੁਣ ਸਾਡੇ ਨਾਲ ਬਾੜੇਵਾਲ ਡੋਗਰਾ ਦੇ ਪਿੰਡ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਕੁਲਵੰਤ ਸਿੰਘ ਗਿੱਲ ਜੀ।
ਕੁਲਵੰਤ ਸਿੰਘ ਜੀ, ਜਿਸ ਤਰ੍ਹਾਂ ਕਿ ਜਿਹੜੇ ਤੁਸੀਂ ਹੁਣ sarpanch ਨਵੇਂ ਚੁ ਨੁਮਾਇੰਦੇ ਚੁਣੇ ਨੇ, ਠੀਕ ਹੈ ਜੀ, ਕਿਹੜੇ ਕਿਹੜੀਆਂ ਉਮੀਦਾਂ ਨੇ ਤੁਹਾਨੂੰ ਉਹਨਾਂ ਤੋਂ?
ਟੋਟਲੀ ਉਮੀਦਾਂ ਜੀ ਉਹਨਾਂ 'ਤੇ, ਆਪਣਾ ਸਾਰਾ ਕੰਮ ਕਰਵਾਵਾਂਗੇ ਉਹਨਾਂ ਤੋਂ, ਜਿੰਨੇ ਕਹਿ ਤੇ ਉਹਨਾਂ ਨੇ ਜੋ ਕਿਹਾ ਵਾ ਉਹਨਾਂ ਨੂੰ ਸਾਰਾ ਕੁਝ ਕਰਾਵਾਂਗੇ।
ਹੂੰ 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 ਆਪਾਂ ਗੱਲ ਕਰ ਲਈਏ ਵੀ ਤੁਹਾਨੂੰ ਸਾਡੀ sarpanch ਸਾਹਿਬ ਨਾਲ ਗੱਲ ਹੋਈ ਹੈ ਵੀ ਉਹਨਾਂ ਨੇ ਕਾਫੀ ਕੰਮ ਗਿਣਾਏ ਨੇ ਵੀ ਉਹਨਾਂ ਦੇ ਦਿਮਾਗ ਵਿੱਚ ਹੈ, ਅਗਰ sarpanch ਉਹ ਬਣੇ ਨੇ ਤੇ ਉਹਨਾਂ ਨੇ ਦਿਮਾਗ ਵਿੱਚ ਹੈ ਵੀ ਆਹ ਕੰਮ ਉਹਨਾਂ ਨੇ ਕਰਾਉਣੇ ਆ, ਚਾਹੇ ਛੱਪੜ ਦੀ ਗੱਲ ਕਰ ਲਈਏ, ਚਾਹੇ ਸਟਰੀਟ ਲਾਈਟ ਦੀ ਗੱਲ ਕਰ ਲਈਏ, ਚਾਹੇ ਡਿਸਪੈਂਸਰੀ ਦੀ ਗੱਲ ਕਰ ਲਈਏ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਉਹਨਾਂ ਦੇ ਦਿਮਾਗ ਵਿੱਚ ਹੈ ਕਿਉਂਕਿ ਉਹਨਾਂ ਨੇ ਸੋਚ ਰੱਖੀ ਹੋਈ ਹੈ ਵੀ ਅਗਰ sarpanch ਬਣਦਾ ਤੇ ਕੰਮ ਹੋਣਗੇ। ਤੇ ਤੁਹਾਨੂੰ ਕੀ ਲੱਗਦਾ ਜਿਹੜੇ ਉਹਨਾਂ ਨੇ ਗੱਲਾਂ ਕੀਤੀਆਂ ਵਾ, ਕੀ ਉਹ ਖਰੇ ਉਤਰਨਗੇ ਗੱਲਾਂ ਤੇ?
ਬਿਲਕੁਲ ਖਰੇ ਉਤਰਾਂਗੇ ਜੀ, ਸਾਰਾ ਕੁਛ ਖਰੇ ਉਤਰਾਂਗੇ, ਸਾਰਾ ਕੰਮ ਕਰਾਵਾਂਗੇ, ਕਹਿ ਕੇ ਕਰਾਵਾਂਗੇ ਵੀ ਇਹ ਵੋਟਾਂ ਪਾਈਆਂ ਭਾਈ ਕਰੋ ਹੁਣ, ਕਾਹਤੋਂ ਨਹੀਂ ਪਾਈਆਂ ਵੋਟਾਂ ਸਾਨੂੰ?
ਹੂੰ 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 ਠੀਕ ਹੈ ਜੀ।
ਅਸੀਂ ਪਾਈਆਂ ਤਾਂ ਕਰਾਉਣ ਵਾਸਤੇ ਪਾਈਆਂ।
ਠੀਕ ਹੈ ਜੀ।
ਕਰਾਓ ਕੰਮ ਭਾਈ ਹੁਣ ਮੂਹਰੇ ਹੋ ਕੇ, ਹੈ ਨਾ।
ਠੀਕ ਠੀਕ ਹੈ ਜੀ। ਤੇ ਆਪਾਂ ਗੱਲ ਕਰੀਏ ਇਹ ਜਿਹੜੇ ਪਹਿਲਾ ਕੰਮ ਦੀ ਗੱਲ ਕਰੀਏ, ਪਹਿਲਾਂ ਕਿਹੜੇ ਕਿਹੜੇ ਕੰਮ ਹੋ ਚੁੱਕੇ ਨੇ?
ਪਹਿਲਾਂ ਸਾਰੇ ਕੰਮ ਹੋਏ ਹੋਏ ਨੇ, ਬਾਕੀ ਰਹਿੰਦੇ ਕੰਮ ਇਹ ਕਰਾਉਣਗੇ ਸਾਰੇ ਕੰਮ।
ਹੂੰ ਤੇ ਤੁਹਾਡੇ ਕੋਈ ਨਿਗਾਹ ਦੇ ਵਿੱਚ ਕੋਈ ਐਸਾ ਕੰਮ ਹੋਵੇ ਵੀ ਤੁਸੀਂ ਪਰਸਨਲੀ ਸੋਚਿਆ ਹੋਵੇ ਵੀ ਆਹ ਕੰਮ ਜਿਹੜਾ ਮੈਂ sarpanch ਸਾਹਿਬ ਨੂੰ ਕਿਹਾ ਕਿ ਆਹ ਵਾਲਾ ਕੰਮ ਤਾਂ ਪਹਿਲੇ ਆਧਾਰ ਤੇ ਕਰਾਉਣਾ, ਕਿਹੜਾ ਕੰਮ ਆ ਤੁਹਾਡੀ ਨਿਗਾਹ 'ਚ?
ਨਹੀਂ, ਸਾਰੇ ਕੰਮ ਹੋਏ ਹੁਣ ਇਕੱਲੇ ਕੌਰ 'ਤੇ ਉਹਨਾਂ ਨੂੰ ਪਤਾ ਹੀ ਹੈ sarpanch ਸਾਹਿਬ ਨੂੰ ਵੀ ਕਿਹੜੇ ਕੰਮ ਹੋਣ ਵਾਲੇ, ਕਿਹੜੇ ਰਹਿੰਦੇ ਨੇ, ਆਪ ਹੀ ਕਰਾਉਣਗੇ ਜੀ ਉਹ।
ਹੂੰ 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 ਤੇ ਤੁਸੀਂ ਕੋਈ sarpanch ਸਾਹਿਬ ਨੂੰ ਕੋਈ ਮੈਸੇਜ ਦੇਣਾ ਚਾਹੋ ਤਾਂ?
ਸਹੀ ਗੱਲ ਹੈ। Sarpanch ਸਾਹਿਬ ਸਾਡੇ ਬਹੁਤ ਵਧੀਆ ਜੀ, ਚੰਗੇ ਬਣਾਏ ਨੇ ਨੇਤਾ, ਚੰਗੇ ਚੰਗੜੇ ਕਰਕੇ ਬਣਾਏ ਨੇ, ਵਧੀਆ ਕੰਮ ਕਰਾਉਣਗੇ ਹੁਣ ਸਾਰੇ।
ਹੂੰ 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 ਠੀਕ ਹੈ ਜੀ। ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ।
ਹਾਂਜੀ।
ਹੁਣ ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਤੇ ਗੱਲਬਾਤ ਕਰਦੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ sarpanch ਸਾਹਿਬ ਜਿਹੜੇ ਹੁਣ ਬਣੇ ਨੇ, ਠੀਕ ਹੈ ਜੀ, ਕਿਹੜੀ ਕਿਹੜੀ ਉਮੀਦਾਂ ਵਾ ਉਹਨਾਂ ਕੋਲ ਤੁਹਾਨੂੰ?
ਹਾਂਜੀ ਹਾਂ, ਉਹਨਾਂ ਕੋਲ ਉਮੀਦਾਂ ਬਹੁਤ ਹੈ ਜੀ ਸਾਡੀਆਂ, ਜਿੰਨਾ ਕੰਮ ਰਹਿੰਦਾ ਇਹ ਹੁਣ ਪੂਰਾ ਕਰਨਗੇ।
ਹੂੰ ਹੂੰ ਠੀਕ ਹੈ ਜੀ। ਤੇ ਜਿਹੜੇ ਪਹਿਲਾਂ ਦੇ ਸਰਪੰਚਾਂ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਕੰਮ ਕਿਹੜੇ ਕਿਹੜੇ ਹੋਏ ਨੇ?
ਉਹਨਾਂ ਨੇ ਸੀਵਰੇਜ ਪਾਤਾ, ਟਾਈਲਾਂ ਲਵਾਤੀਆਂ, ਸੜਕਾਂ ਪੱਕੀਆਂ ਕਰਾਤੀਆਂ, ਇੱਧਰ ਸਾਰੇ ਪਿੰਡਾਂ ਨੂੰ ਸਾਰਾ ਕੁਛ ਐਨ ਕਲੀਅਰ ਕਰਤਾ ਜੀ ਕੰਮ।
ਹੂੰ ਹੂੰ ਹੂੰ
ਹੁਣ ਇੱਕ ਬੂਟੇ ਰਹਿੰਦੇ ਨੇ, ਦਰਖਤ, ਠੀਕ ਹੈ ਜੀ, ਇਹ ਸੀਵਰੇਜ ਨੇ, ਆਹ ਆਪਣਾ ਛੱਪੜ ਦਾ ਕੰਮ ਹੈ।
ਹੂੰ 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 ਤੁਸੀਂ ਬੂਟਿਆਂ ਦੀ ਗੱਲ ਕੀਤੀ ਹੈ ਤਾਂ sarpanch ਸਾਹਿਬ ਨੇ ਸਾਡੇ ਨਾਲ ਗੱਲ ਕੀਤੀ ਹੈ, ਉਹਨਾਂ ਨੇ ਪਹਿਲੇ ਹੀ ਕਿਹਾ ਵਾ ਮੈਂ ਬੂਟੇ ਔਰ ਫੁੱਲ ਜਿਹੜੇ ਕਿ ਪੂਰੇ ਪਿੰਡ ਦੇ ਵਿੱਚ ਲਗਾਉਣੇ ਆ ਤਾਂ ਕਿ ਕੋਈ ਬਾਹਰਲਾ ਬੰਦਾ ਆਂਦੇ ਸਾਰ ਪਤਾ ਲੱਗੇ ਵੀ ਕੋਈ ਕਿਸੇ ਪਿੰਡ ਦੇ ਵਿੱਚ ਵੜਿਆ।
ਅਸੀਂ ਜੀ ਮਾਡਲ ਪਿੰਡ, ਮਾਡਲ, ਮੈਂ ਅਨਪੜ੍ਹ ਆ, ਮਾਡਲ ਕਹਿੰਦੇ ਨੇ ਉਹਨੂੰ ਮੈਂ।
ਹੂੰ ਸਮਾਰਟ ਸਿਟੀ ਬਣਾਉਂਗੇ।
ਹਾਂ, ਉਹ ਚੀਜ਼ ਸਬ ਸਿਟੀ ਉਹ ਬਣਾ ਕੇ ਛੱਡਣਾ।
ਹਾਂ ਠੀਕ ਹੈ, ਠੀਕ ਹੈ ਜੀ। ਤੇ ਹੂੰ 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 ਹੂੰ
ਛੋਟਾ ਭਾਈ ਆ ਸਾਡੇ ਪਿੰਡ ਦਾ, ਸਕੇ ਆ, ਭਤੀਜੇ ਆ, ਚਾਚੇ ਆ, ਤਾਏ ਆ, ਅ, ਇਹਦੇ ਤੇ ਆਸਾਂ ਹੁਣ ਬਣਾ ਕੇ ਛੱਡੂਗਾ।
ਠੀਕ ਹੈ ਜੀ। ਤੇ ਤੁਸੀਂ ਕੋਈ ਮੈਸੇਜ ਦੇਣਾ ਚਾਹੋ ਤਾਂ?
ਮੈਸੇਜ ਜੀ ਬਸ ਬੱਲੇ ਬੱਲੇ ਆ, ਮਹਾਰਾਜ ਦੀ ਕਿਰਪਾ, ਚਾਲੀ ਸਾਲ ਬਾਹਰ ਲਾਇਆ, ਹੁਣ ਸੇਵਾ ਕਰਨ ਲੱਗਿਆ ਸਾਡੇ ਪਿੰਡ ਦੀ।
ਠੀਕ ਹੈ ਜੀ। ਹੁਣ ਉਹਨੇ sarpanch ਸਾਹਿਬ ਦਾ ਵੀ ਕਹਿਣਾ ਭਾਈ ਮੈਂ ਗ੍ਰਾਂਟ ਤੇ ਡਿਪੈਂਡ ਨਹੀਂ ਹੈ, ਗ੍ਰਾਂਟ ਮੈਨੂੰ ਆਵੇ ਨਾ ਆਵੇ ਪਰ ਮੈਂ ਆਪਣੇ ਪੱਲੋਂ ਖਰਚ ਕੇ ਕੰਮ ਕਰਾਵਾਂਗਾ।
ਕਰੂਗਾ ਜੀ, ਜ਼ਰੂਰ ਉਮੀਦ ਹੈ, ਬਣਾਇਆ, ਇਹਦੇ ਤੇ ਆਸਾ ਸਾਨੂੰ, ਉਹ ਬਣਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ। ਹੁਣ ਗੱਲਬਾਤ ਕਰਦੇ ਤੁਸੀਂ ਪੰਚ ਹੋ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਵਾਈਫ ਪੰਚ ਹੈ ਜੀ।
ਠੀਕ ਹੈ ਸਨ। ਅੱਛਾ ਜੀ, ਇਹਨਾਂ ਦੇ ਜਿਹੜੇ ਮਿਸਿਜ ਨੇ ਇਹ ਪੰਚ ਨੇ ਤੇ ਇਹ ਪੰਚਪਤੀ ਨੇ, ਤੇ ਕੀ ਕਹਿਣਾ ਚਾਹੋਗੇ ਤੁਸੀਂ? ਠੀਕ ਹੈ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਹਾਡੇ ਮਿਸਿਜ ਜਿਹੜੇ ਪੰਚ ਬਣੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਵੀਰ ਜੀ ਇਸ ਵੇਲੇ ਲਾਈਨ 'ਚ ਆਏ ਹਾਂ, ਪੰਚਾਇਤ ਬਣੀ ਹੈ ਸਾਡੀ ਬਹੁਤ ਵਧੀਆ।
ਹੂੰ ਹੂੰ
ਇਸ ਨੂੰ ਅਸੀਂ ਨਾ ਪਿੰਡ ਨੂੰ ਮਤਲਬ ਪੂਰੇ ਸਹਿਯੋਗ ਨਾਲ ਰਲ ਮਿਲ ਕੇ ਸਾਰੇ ਕੰਮ ਵਧੀਆ ਕਰਾਂਗੇ।
ਹੂੰ ਹੂੰ ਹੂੰ
ਸਾਡੇ ਊਂ ਮਤਲਬ ਪਿੰਡ 'ਚ ਬਹੁਤ ਹੋਏ ਹੋਏ ਨੇ ਕੰਮ, ਸਾਡੇ ਹੈਗੇ ਛੋਟੇ ਛੋਟੇ ਹੀ ਕੰਮ ਆ, ਇਹ ਨਹੀਂ ਹੈਗਾ ਇੱਕ ਸਾਡਾ।
ਹੂੰ ਨਹੀਂ ਛੋਟਾ ਕੰਮ ਕਿੱਥੇ ਜੀ, ਛੱਪੜ ਦੀ ਗੱਲ ਕਰ ਲਈਏ, ਛੱਪੜ ਦਾ ਜਿਹੜਾ ਕਰੋੜਾਂ ਰੁਪਏ ਦਾ ਖਰਚਾ ਤੁਸੀਂ ਛੋਟਾ ਕਹਿ ਰਹੇ ਹੋ।
ਵੀਰ ਜੀ, ਛੱ ਛੱਪੜ ਦਾ ਕੰਮ ਸਟਾਰਟਿੰਗ ਹੋਈ ਸੀ, ਉਸ ਟਾਈਮ ਬਾਰਿਸ਼ ਬਾਰਿਸ਼ ਆ ਗਈ ਸੀ ਸਾਡੇ 'ਚ।
ਹੂੰ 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 ਹੂੰ
ਉਹ ਪਹਿਲੇ ਵੀ ਚਾਚਾ ਜੀ ਸੀ, ਹੁਣ ਸਾਡਾ ਭਰਾ ਐਨ ਆਰ I, ਅਤੇ ਮਤਲਬ ਅਸੀਂ ਇਹ ਨਹੀਂ ਕਹਿੰਦੇ ਇਹਨੂੰ ਪਹਿਲੇ ਆਧਾਰ 'ਤੇ ਅਸੀਂ ਛੱਪੜ ਨੂੰ ਲੈ ਕੇ ਆਵਾਂਗੇ ਵੀ ਕੰਮ ਕਰਨਾ ਇਹਦਾ ਹੀ ਆ ਪਹਿਲਾਂ ਅਸੀਂ।
ਹੂੰ ਠੀਕ ਹੈ ਜੀ।
ਬਾਕੀ ਤਾਂ ਸਾਡੇ ਛੋਟੇ ਮੋਟੇ ਕੰਮ ਆ, ਜਿਵੇਂ ਲਾਈਟਾਂ ਹੋ ਗਈਆਂ, ਜਿਵੇਂ ਆਹ ਆਪਣੇ ਬੂਟੇ ਹੋ ਗਏ, ਜਿਵੇਂ ਕੋਈ ਸਫਾਈ ਦਾ ਕੋਈ ਚੱਕਰ, ਮਤਲਬ ਡਸਟਬੀਨ ਲਾਉਣੇ ਆ ਅਸੀਂ ਪਿੰਡ ਦੇ ਵਿੱਚ ਵੀ ਆਪਦਾ ਜਿਹੜਾ ਕੂੜਾ ਕਰਕਟ ਆ ਉਹ ਆਪਣੇ ਗਿੱਲੇ ਦੇ ਵੱਖਰੇ ਹੋਣਗੇ ਅਤੇ ਦੂਜੇ ਵੱਖਰੇ ਹੋਣਗੇ।
ਹੂੰ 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 ਹੂੰ
ਇੱਕ ਅਸੀਂ ਸਪੈਸ਼ਲ ਜਮਾਂਦਾਰ ਦੀ ਕੋਸ਼ਿਸ਼ ਕਰਾਂਗੇ ਵੀ ਲੱਗ ਜੇ ਆਪਣਾ ਕੂੜਾ ਕਰਕਟ ਬਾਹਰ ਜਾਵੇ, ਇਹ ਨਹੀਂ ਹੈਗਾ ਵੀ ਰੂੜੀ 'ਤੇ ਲਾ ਤਾ, ਉੱਧਰ ਕਰਤਾ।
ਠੀਕ ਹੈ ਜੀ, ਠੀਕ ਹੈ ਜੀ।
ਵੀ ਅਸੀਂ ਮਤਲਬ ਇਸ ਪਿੰਡ ਨੂੰ ਇਹੋ ਜਿਹਾ ਬਣਾ ਦਿਆਂਗੇ, ਕਿਸੇ ਟਾਈਮ ਕੋਈ ਬੰਦਾ ਆ ਕੇ ਸੋਚੂਗਾ ਵੀ ਇਸ ਪਿੰਡ 'ਚ ਅਸੀਂ ਲੰਘਦੇ ਵੜਦੇ ਆ, ਕਿਉਂਕਿ ਸਾਡੀ ਲਾਈਨ ਸੀ ਸ਼ਹਿਰ ਨੂੰ ਜਾਂਦੀ ਆ, ਉਹ ਬੰਦਾ ਸੋਚੂਗਾ ਵੀ ਇਹ ਪਿੰਡ ਹੈਗਾ।
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਹੋਰ ਕੋਈ ਮੈਸੇਜ ਵਗੈਰਾ ਦੇਣਾ ਚਾਹੋ ਤਾਂ?
ਅਸੀਂ ਇਹੀ ਕਹਿੰਦੇ ਹਾਂ ਵੀ ਵੀਰ ਸਾਡਾ ਐਨ ਆਰ ਆਈ ਆ, ਐਨ ਆਰ ਆਈਆਂ ਦਾ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਦੀ ਦਲੇਰੀ ਕਿੰਨੀ ਹੁੰਦੀ ਆ।
ਹਾਂ ਹੂੰ
ਅਗਲਾ ਕਮਾਈ ਕਰਦਾ, ਅਗਲਾ ਐਨ ਆਰ ਆਈ ਪਹਿਲਾਂ ਹੀ ਸੋਚਦਾ ਵੀ ਇਹ ਮੇਰਾ ਪਿੰਡ ਬਹੁਤ ਸੋਹਣਾ ਹੋਵੇ, ਆ ਕੇ ਮੈਨੂੰ ਕਹੇ ਵੀ ਐਨ ਆਰ ਆਈ ਆ ਮੈਂ ਵੀ ਹਾਂ ਆਪਣਾ ਸਾਡੇ ਭਰਾ ਨੇ, ਇਹ ਮੇਰਾ ਵੱਡਾ ਭਰਾ ਵਾ, ਤਾਏ ਦਾ ਮੁੰਡਾ।
ਹਾਂ, ਬਿਲਕੁਲ ਬਿਲਕੁਲ ਸਹੀ ਹੈ ਜੀ, ਠੀਕ ਹੈ ਜੀ।
ਹਾਂ, ਇਹ ਨਹੀਂ ਹੈਗਾ ਵੀ ਅਸੀਂ ਪੂਰਾ ਕੋਸ਼ਿਸ਼ ਕਰਾਂਗੇ ਵਧੀਆ ਪਿੰਡ ਬਣਾਉਣ ਦੀ, ਅਸੀਂ ਪੂਰੀ ਕਰਾਂਗੇ। ਪਿੰਡ 'ਚ ਸਕੂਲ ਦੀ ਕੋਈ ਕਮੀ ਆ, ਕਿਸੇ ਵੀ ਚੀਜ਼ ਦੀ ਕਮੀ ਆ, ਕੱਢ ਦਿਆਂਗੇ ਫੜ ਕੇ।
ਹੂੰ
ਇਹ ਨਹੀਂ ਹੈਗਾ ਵੀ ਇਹ ਬਣਾ ਲਿਆ, ਖਾ ਲਿਆ, ਆਪਦਾ ਕਰ ਲਿਆ, ਉਹ ਕੰਮ ਨਹੀਂ।
ਚਿੱਪ ਕੱਢ ਦੂੰਗੇ। ਠੀਕ ਹੈ ਜੀ।
ਪਹਿਲੇ ਆਧਾਰ 'ਤੇ ਕੰਮ ਹੀ ਕਰਨਾ, ਖਾਣ ਦੇ ਤਾਂ ਬਥੇਰੀ ਦੁਨੀਆ ਆਉਂਦੀ ਆ। ਅਸੀਂ ਮਤਲਬ ਆਪਣਾ ਇਹੀ ਸੋਚ ਕੇ ਆ ਵੀ ਸਾਡਾ ਪਿੰਡ ਜਵਾਕ ਜਾਂ ਕੁਛ ਵੀ ਆ ਐਨ ਰਹੇ, ਕੋਈ ਨਸ਼ਾ ਨਾ ਹੋਵੇ, ਨਸ਼ੇੜੀ ਨਾ ਹੋਵੇ, ਕੁਛ ਨਾ ਹੋਵੇ।
ਹੂੰ
ਕੋਈ ਵੇਚਦਾ ਵੀ ਆ, ਉਹਨੂੰ ਪਹਿਲੇ ਆਧਾਰ 'ਤੇ ਅਸੀਂ ਫੜ ਕੇ ਉਹਨੂੰ ਮਤਲਬ ਥਾਣੇ ਦੇਵਾਂਗੇ, ਭਾਈ ਕਿਉਂ ਕਰਨਾ।
ਬਹੁਤ ਬਹੁਤ ਧੰਨਵਾਦ। ਆਓ ਹੁਣ ਗੱਲਬਾਤ ਕਰਦੇ ਹਾਂ ਜਿਹੜੇ ਪਿੰਡ ਵਾਸੀ ਸਾਡੇ ਨਾਲ ਹੋਰ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਜੋਗਿੰਦਰ ਸਿੰਘ ਸੰਧੂ ਜੀ।
ਜੋਗਿੰਦਰ ਸਿੰਘ ਸੰਧੂ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ sarpanch ਸਾਹਿਬ ਜਿਹੜੇ ਹੁਣ ਨੇ ਨਵੇਂ ਬਣੇ ਨੇ, ਕੀ ਕਿਹੜੀਆਂ ਕਿਹੜੀਆਂ ਉਮੀਦਾਂ ਨੇ ਉਹਨਾਂ ਤੋਂ?
ਬਹੁਤ ਉਮੀਦਾਂ ਜੀ sarpanch ਸਾਹਿਬ ਤੱਕ ਸਾਡੀਆਂ।
ਹੂੰ
ਹਰੇਕ ਕੰਮ ਕਰਨ ਵਾਲਾ ਵੈਸੇ ਪਿਆ ਵਾ ਪਿੰਡ ਦੇ ਵਿੱਚ, ਜਿਵੇਂ ਹੁਣ ਤਾਂ ਇਹ ਦੱਸ ਕੇ ਹਟਿਆ ਸਾਰਿਆਂ ਨੇ ਸੰਯੋਗ ਨਾਲ ਦੱਸਿਆ ਵਾ ਵੀ ਜਿਵੇਂ ਛੱਪੜ ਦਾ ਕੰਮ ਸੀਗਾ ਕਰਾਉਣਾ, ਉਹ ਵੀ ਕਰਨ ਵਾਲੇ ਹੈਗੇ ਆ, ਬੂਟਿਆਂ ਦਾ ਵੀ ਆ।
ਹੂੰ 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 ਹੂੰ
ਅਤੇ ਪਰ ਜਿਹੜੇ ਮੇਨ ਕੰਮ ਆ ਵੀ ਜਿਵੇਂ ਨਸ਼ੇ ਤੋਂ ਪਿੰਡ ਨੂੰ ਮੁਕਤ ਕਰਨਾ, ਪਰ ਸਾਡੇ ਪਿੰਡ ਵਿੱਚ ਹੈ ਨਹੀਂ ਕੋਈ ਨਸ਼ੇ ਵਾਲਾ।
ਹੂੰ ਹੂੰ
ਆਸ ਪਾਸ ਦਾ ਵੀ ਜਿਹੜਾ ਕੋਈ ਹੋਏਗਾ ਅਸੀਂ ਉਹਦੇ 'ਤੇ ਵੀ ਨਿਗਾਹ ਰੱਖਾਂਗੇ।
ਠੀਕ ਹੈ ਜੀ।
ਅਤੇ sarpanch ਸਾਹਿਬ ਨੂੰ ਕਹਿ ਕੇ ਕਿ ਕੈਮਰੇ ਜ਼ਰੂਰ ਅਸੀਂ ਲਵਾਉਣੇ ਪਿੰਡ ਦੇ ਵਿੱਚ। ਹਾਂ, ਸੀ ਸੀ ਕੈਮਰੇ ਇਹ ਜ਼ਰੂਰੀ ਆ, ਕੋਈ ਬੰਦਾ ਆਉਂਦਾ ਜਾਂਦਾ ਉਹਦੇ 'ਤੇ ਨਿਗਾਹ ਰਹੇ ਵੀ ਇਹਦੇ ਕਿੰਨੇ ਗੇੜੇ ਇੱਧਰ ਲੱਗ ਗਏ ਆ।
ਸੀਸੀਟੀਵੀ ਕੈਮਰੇ। ਠੀਕ ਹੈ ਜੀ। ਹੂੰ ਹੂੰ
ਠੀਕ ਆ, ਹਜੇ ਤੱਕ ਪਤਾ ਨਹੀਂ ਲੱਗ ਰਿਹਾ ਹੈਗਾ ਵੀ ਕੌਣ ਲੰਘ ਗਿਆ, ਕੌਣ ਨਹੀਂ ਲੰਘ ਗਿਆ, ਇਹ ਚਾਹੀਦਾ।
ਹੂੰ
ਅਤੇ ਜਿਹੜਾ ਸਕੂਲ ਦਾ ਸਾਡਾ ਕੰਮ ਆ ਵੀ ਸਕੂਲ ਅਪਗ੍ਰੇਡ ਕਰਾਉਣ ਨੂੰ ਕਹਿੰਦੇ ਆ, ਇਹ ਵੀ ਕੀਤਾ ਜਾਊ ਜੀ।
ਹੂੰ
ਇਹ ਸਾਰੇ ਪਿੰਡ ਵਾਲਿਆਂ ਨੇ ਆਖਿਆ ਵੀ ਸਕੂਲ ਅਪਗ੍ਰੇਡ ਕਰਾਉਣਾ ਵਾ, ਜਿਵੇਂ ਮੈਂਬਰ ਸਾਹਿਬ ਨੇ ਵੀ ਗੱਲ ਪਹਿਲਾਂ ਕੀਤੀ ਆ, ਅਸੀਂ ਇਹਦੇ 'ਤੇ ਵੀ ਸਹਿਯੋਗ ਦੇਣਾ ਚਾਹੁੰਦੇ ਹਾਂ।
ਹੂੰ
sarpanch ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਜ਼ਰੂਰ ਕਰਾਓ।
ਅੱਛਾ, ਇੱਕ ਜਿਸ ਤਰ੍ਹਾਂ ਕਿ ਤੁਹਾਨੂੰ ਤਾਂ ਪਿੰਡ ਦੇ ਵਿੱਚ ਡਸਟਬਿਨ ਵਗੈਰਾ ਵੀ ਹੋਣੇ ਚਾਹੀਦੇ, ਜਿਹੜਾ ਕੂੜਾ ਕਰਕਟ ਲੋਕ ਜਿਹੜੇ, ਜਾਂ ਕੋਈ ਐਸਾ ਕੋਈ ਬੰਦਾ ਹੋਣਾ ਚਾਹੀਦਾ ਜੋ ਰੋਜ਼ ਸਵੇਰੇ ਆ ਕੇ ਕੂੜਾ ਕਲੈਕਟ ਕਰੇ ਤਾਂ ਕਿ ਪਿੰਡ ਦੇ ਪਿੰਡ ਦੀ ਸਫਾਈ ਰਹੇ।
ਹਾਂਜੀ, ਉਹ ਵੀ ਕਹਾਂਗੇ। ਦੇਖੋ, ਡਸਟਬਿਨ ਤਾਂ ਲਵਾਵਾਂਗੇ, ਪਰ ਰੋਜ਼ ਵਾਲੀ ਤਾਂ ਸਫਾਈ ਹੈ ਨਹੀਂ, ਪਰ ਹਫ਼ਤੇ ਬਾਅਦ ਜਿਵੇਂ ਅਗਲਾ ਗੇੜਾ ਮਾਰਿਆ ਕੋਈ।
ਹੂੰ
ਡਸਟਬਿਨ ਹੁੰਦੇ ਆ ਵੱਡੇ, ਪਿੰਡ 'ਚ ਕ- ਬਹੁਤ ਘੱਟ ਹੁੰਦਾ।
ਹੂੰ ਹੂੰ
ਹਫ਼ਤੇ 'ਚ ਸਮਝ ਲਓ ਵੀ ਦੋ ਦਿਨ sarpanch ਸਾਹਿਬ ਕਹਿੰਦੇ ਵੀ ਕਿ ਸਫਾਈ ਆਪਾਂ ਕਰਵਾਵਾਂਗੇ ਡਸਟਬਿਨਾਂ ਦੀ।
ਮਤਲਬ ਵੀ ਤੁਸੀਂ ਜਿਹੜਾ ਪਿੰਡ ਵਾਸੀ ਕੂੜਾ ਸਿੱਟਣਗੇ ਡਸਟਬਿਨ ਦੇ ਵਿੱਚ, ਉਹ ਜਿਹੜਾ ਕੂੜਾ ਅ, ਆ- ਕੂੜੇ ਵਾਲਾ ਆਵੇਗਾ ਤੇ ਉਹ ਆਪਣਾ ਕਲੈਕਟ ਕਰਕੇ ਲੈ ਜਾਏਗਾ।
ਹਾਂਜੀ ਹਾਂਜੀ, ਉਹ ਜਦੋਂ ਕੂੜੇ ਵਾਲਾ ਆਊਗਾ, ਇਹ ਤੋਂ ਆਪਦਾ ਰਕਸ਼ਾ ਉਹਨੂੰ ਦੇਵਾਂਗੇ ਲੈ ਕੇ, ਉਹ ਰਕਸ਼ੇ ਵਿੱਚ ਸ- ਲਿਜਾ ਕੇ ਜਗ੍ਹਾ 'ਤੇ ਸਿੱਟ ਕੇ ਉਹਨੂੰ ਅੱਗ ਲਾਉਣ ਵਾਲਾ ਅੱਗ ਲਾਵੇ, ਦੂਜਾ ਕੂੜਾ ਵਾ ਜਿਵੇਂ ਗਿੱਲਾ ਉਹਨੂੰ ਅਲੱਗ ਕਰੇ, ਸੁੱਕੇ ਨੂੰ ਅਲੱਗ ਡਰਮ 'ਚ, ਠੀਕ ਹੈ ਨਾ।
ਹੂੰ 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 ਤੇ ਹੋਰ ਕਿਹੜਾ ਐਸਾ ਪ੍ਰੋਜੈਕਟ ਹੈ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ ਜਿਹੜਾ ਕੰਮ ਅ, ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ? ਛੱਪੜ ਦਾ ਤਾਂ ਤੁਸੀਂ ਗਿਣਾ ਹੀ ਦਿੱਤਾ ਵਾ।
ਛੱਪੜ ਦਾ ਕੰਮ ਕਰਾਤਾ ਜੀ। ਸਾਡੇ ਜਿਵੇਂ ਹੁਣ ਆਹ ਦਰਖਤਾਂ ਦਾ ਬਹੁਤ ਸਮੱਸਿਆ ਆਈ ਹੋਈ ਆ ਪਿੰਡ ਦੇ ਵਿੱਚ ਵੀ ਪ- ਪੇੜ ਲਾਏ ਜਾਣ। ਚਾਰ ਸੜਕਾਂ ਨੇ ਸਾਡੇ ਪਿੰਡ ਨੂੰ ਪੈਂਦੀਆਂ, ਇੱਧਰ ਲਾਧੀਆਂ ਤੋਂ ਆਉਂਦੀ, ਇੱਧਰ ਸ਼ੌਲਿਆਂ ਤੋਂ, ਇਹ ਦੋ ਲਾਧੀਆਂ ਤੋਂ ਆ ਰਹੀਆਂ ਨੇ ਅਤੇ ਇੱਕ ਲਾਡੋਵਾਲ ਤੋਂ ਆ ਰਹੀ ਆ।
ਇੱਕ ਤੁਹਾਨੂੰ ਇਹ ਨਹੀਂ ਦਾ ਪਿੰਡ ਦੇ ਵਿੱਚ ਜਿਹੜੇ ਖੰਭੇ ਤੇ ਪੇਂਟਿੰਗ ਹੋਣੀ ਚਾਹੀਦੀ ਹੈ ਤਾਂ ਕਿ ਆਉਣ ਜਾਣ ਵਾਲੇ ਨੂੰ ਪਤਾ ਲੱਗੇ ਐਰੋ ਦਾ ਨਿਸ਼ਾਨ ਵੀ ਆਹ ਪਿੰਡ ਇੱਧਰ ਨੂੰ, ਆਹ ਪਿੰਡ ਇੱਧਰ ਨੂੰ ਜਾ ਰਿਹਾ ਵਾ, ਐਰੋ ਦਾ ਨਿਸ਼ਾਨ ਜਿਹੜਾ ਹੋਣਾ ਚਾਹੀਦਾ।
ਹਾਂਜੀ, ਉਹ ਵੀ ਲਵਾਵਾਂਗੇ। sarpanch ਸਾਹਿਬ ਨੂੰ ਕਹਿ ਕੇ ਇੱਕ ਸ਼ੀਸ਼ੇ ਜ਼ਰੂਰ ਲਵਾਉਣੇ ਆ ਸਾਡੇ ਪਿੰਡ ਦੇ ਵਿੱਚ। ਸ਼ੀਸ਼ੇ ਬਹੁਤ ਜ਼ਰੂਰੀ ਆ, ਕਿਉਂਕਿ ਮੋੜਾਂ ਦੇ ਉੱਤੇ ਪਤਾ ਨਹੀਂ ਲੱਗ ਰਿਹਾ ਵੀ ਕਦੋਂ ਗੱਡੀ ਮੂਹਰੇ ਆ ਗਈ, ਮੁੜਦੀ ਆ, ਐਕਸੀਡੈਂਟ ਹੋਣ ਦਾ ਬਹੁਤ ਖਤਰਾ ਬਣਿਆ ਰਹਿੰਦਾ।
ਸ਼ੀਸ਼ੇ ਬਹੁਤ ਬਿਲਕੁਲ ਜੀ, ਹਾਂਜੀ, ਕਿਉਂਕਿ ਉਹਦੇ ਨਾਲ ਬਹੁਤ ਕਾਫੀ ਬਚਾਅ ਹੁੰਦਾ ਵਾ, ਬਚਾਅ ਰਹਿੰਦਾ ਵਾ।
ਹਾਂਜੀ, ਕਾਫੀ ਬਚਾਅ ਰਹਿੰਦਾ ਜੀ ਉਹਦੇ, ਕਾਫੀ ਬਚਾਅ ਹੋ ਜਾਂਦਾ ਜੀ।
ਔਰ ਮੈਂ ਦੇਖਿਆ ਮੋਸਟਲੀ ਕਾਫੀ ਪਿੰਡਾਂ ਦੇ ਵਿੱਚ ਹੁਣ ਸ਼ੀਸ਼ੇ ਲੱਗ ਚੁੱਕੇ ਨੇ।
ਹਾਂਜੀ, ਬਹੁਤ ਪਿੰਡਾਂ 'ਚ ਲੱਗੇ ਹੋਏ ਆ। ਅਸੀਂ ਵੀ ਬਾਹਰੋਂ ਦੇਖ ਕੇ ਆ ਕੇ sarpanch ਸਾਹਿਬ ਨੂੰ ਦੱਸਦੇ ਆ ਵੀ ਉੱਥੇ ਸ਼ੀਸ਼ੇ ਲੱਗੇ ਹੋਏ ਆ, ਬਹੁਤ ਸੋਹਣੇ ਲੱਗਦੇ ਆ, ਵੀ ਆਪਾਂ ਹੀ ਲਵਾਈਏ।
ਹੂੰ ਹੂੰ
ਆ ਦੂਜਾ ਰੰਗ ਜਿਵੇਂ ਖੰਭਿਆਂ ਦੇ ਉੱਤੇ ਆ, ਜਿਵੇਂ ਆਪਾਂ ਤਿਰੰਗੇ ਦੀ ਸ਼ੇਪ ਦੇ ਵਿੱਚ ਕਰੀਏ, ਬਹੁਤ ਸੋਹਣਾ ਲੱਗਦਾ ਵਾ।
ਹੂੰ
ਪਿੰਡ ਦੇ ਵਿੱਚ ਵੜਦੇ ਸਾਰ ਰੰਗ ਤੋਂ ਵਧੀਆ ਲੱਗਣ ਲੱਗ ਪੈਂਦਾ ਪਿੰਡ।
ਬਿਲਕੁਲ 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 ਬਿਲਕੁਲ। ਅੱਛਾ, ਤੁਸੀਂ ਅ, ਹੁਣ ਮੈਸੇਜ ਕੀ ਦੇਣਾ ਚਾਹੋਗੇ sarpanch ਸਾਹਿਬ ਨੂੰ?
sarpanch ਸਾਹਿਬ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਵੀ ਜਲਦ ਤੋਂ ਜਲਦ ਕੰਮ ਆਪਦਾ ਸ਼ੁਰੂ ਕਰਨ ਜੀ ਹੁਣ।
ਹੂੰ
ਬਸ ਜਦੋਂ ਇੰਚਾਰਜ ਹੀ ਸੰਭਾਲ ਲਈ ਆ ਤੇ ਕੰਮ ਆਪਣਾ ਸ਼ੁਰੂ ਕਰ ਦੇਣਾ।
ਹੂੰ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ sarpanch ਸਾਹਿਬ ਨਾਲ, ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਹੈ। ਪਿੰਡ ਵਾਸੀਆਂ ਨੂੰ ਤਾਂ ਪੂਰੀ ਉਮੀਦਾਂ ਵਾ, ਕਹਿੰਦੇ ਵੀ ਅਗਰ ਜਿਹੜੇ sarpanch ਸਾਹਿਬ ਜਿਹੜੇ ਇਹ ਪਹਿਲੀ ਗੱਲ ਤਾਂ ਅਗਰ ਕਹਿੰਦੇ ਜੇ ਜਿਹੜਾ ਕੰਮ ਕਹਿੰਦੇ ਨੇ ਤਾਂ ਉਹ ਕਰਦੇ ਵੀ ਨੇ। ਸਭ ਤੋਂ ਵੱਡੀ ਗੱਲ sarpanch ਸਾਹਿਬ ਦੀ ਮੈਨੂੰ ਬਹੁਤ ਵਧੀਆ ਲੱਗੀ, ਕਹਿੰਦੇ ਅਸੀਂ ਗ੍ਰਾਂਟ ਤੇ ਮੈਂ ਡਿਪੈਂਡ ਨਹੀਂ ਹੈ, ਮੈਂ ਪੱਲੋਂ ਲਾ ਕੇ ਖਰਚਣ ਵਾਲਾ ਬੰਦਾ ਵਾ। ਉਹ ਦੂਸਰੇ ਨੰਬਰ ਤੇ ਜਿਹੜੇ ਫੁੱਲ ਜਿਹੜੇ ਲਵਾਣੇ ਇਹਨਾਂ ਨੇ, ਪੇੜ ਲਵਾਣੇ ਨੇ, ਬਹੁਤ ਹੀ ਵਧੀਆ ਇਹ ਉਪਰਾਲਾ ਵਾ, ਕਿਉਂਕਿ ਇਹ ਉਪਰਾਲਾ ਕੋਈ ਕੋਈ ਹੀ ਕਰ ਸਕਦਾ ਵਾ। ਕੋਈ ਕੋਈ ਵੀ ਬੰਦਾ ਪਿੰਡ ਵਿੱਚ ਆਵੇਗਾ, ਪਿੰਡ ਦੀ ਨੁਹਾਰ ਦੇਖੇਗਾ ਔਰ ਪਿੰਡ ਨੂੰ ਬੰਦਾ ਦੇਖ ਕੇ ਇੱਕ ਤਰ੍ਹਾਂ ਸਮਾਰਟ ਸਿਟੀ ਟਾਈਪ ਦਾ ਪਿੰਡ ਬਣਾਉਣਗੇ ਇਹ। ਬਾਕੀ ਹੋਰ ਵੀ ਛੱਪੜ ਦੀ ਗੱਲ ਹੈ, ਸਟਰੀਟ ਲਾਈਟ ਦੀ ਗੱਲ ਹੈ, ਠੀਕ ਹੈ, ਔਰ ਜਿਹੜਾ ਕਿ ਥੋੜਾ ਮੋਟਾ ਜਿਹੜਾ ਕੰਮ ਹੈ, ਕੰਮ ਹੁੰਦੇ ਆ ਪਰ ਹੌਲੀ ਹੌਲੀ ਹੋਣਗੇ ਕੰਮ। ਇਹ ਤਾਂ ਹੈ ਨਹੀਂ ਅੱਜ sarpanch ਬਣੇ ਕੱਲ੍ਹ ਹੀ ਕੰਮ ਹੋ ਜੇ, ਕੰਮ ਕਰਾਉਣਗੇ ਹੌਲੀ ਹੌਲੀ ਜ਼ਰੂਰ ਹੋਣਗੇ ਕੰਮ। ਬਾਕੀ ਹੋਰ ਵੀ ਨਵੇਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਵੇਖਦੇ ਰਹੋ ਪੰਜਾਬ ਲਾਈਵ।